ਐਮਐਸਐਮਈ ਨੇ ਲੁਧਿਆਣਾ ਦੇ ਰੈਡੀਸਨ ਬਲੂ ਹੋਟਲ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਹੈ, ਜਿਸ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਹਿੱਸਾ ਲਿਆ ਤੇ ਇੱਥੇ ਉਹਨਾਂ ਨੇ ਉਦਯੋਗ ਦੇ ਨਾਲ ਜੁੜੇ ਲੋਕਾਂ ਨੂੰ ਸੰਬੋਧਨ ਕੀਤਾ ਹੈ ਤੇ ਪੰਜਾਬ ਦੇ ਵਿੱਚ ਉਦਯੋਗ ਦੇ ਲਈ ਸਰਕਾਰ ਦੀ ਨੀਤੀ ਬਾਰੇ ਵੀ ਜਾਣਕਾਰੀ ਦਿੱਤੀ ਹੈ। ਇਸ ਮੌਕੇ ਉੱਤੇ ਵੱਖ-ਵੱਖ ਉਦਯੋਗਾਂ ਦੇ ਨਾਲ ਜੁੜੇ ਲੋਕਾਂ ਨੇ ਆਪਣੇ ਵਿਚਾਰ ਵੀ ਪ੍ਰਗਟ ਕੀਤੇ ਨੇ।
ਅੱਜ ਭਾਰਤ ਮੈਨੂਫੈਕਚਰਿੰਗ ਜਿਹੜੀ ਆ ਯੂਨਿਟ ਵੱਲੋਂ ਅੱਜ ਬਹੁਤ ਹੀ ਅੱਛਾ ਕਨਕਲੇਵ ਜਿਹੜਾ ਉਹ ਲੁਧਿਆਣਾ 'ਚ ਕਰਵਾਇਆ ਗਿਆ। ਅਮਿਤ ਜੀ ਨੇ ਇਹ ਜਿਹੜਾ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ ਅੰਦਰ ਦੇਸ਼ ਭਰ ਤੋਂ ਡਿਫਰੈਂਟ ਜਿਹੜੇ ਇੰਡਸਟਰੀਲਿਸਟ ਉਹ ਆਏ ਨੇ, ਡਿਫਰੈਂਟ ਜਿਹੜੇ ਟ੍ਰੇਡਰ ਆਏ ਨੇਗੇ ਕਿ ਪੰਜਾਬ ਦੇ ਅੰਦਰ ਇੰਡਸਟਰੀ ਕਿਸ ਤਰ੍ਹਾਂ ਗਰੋਥ ਕਰਨੀ ਹੈ। ਮੈਂ ਸਾਰੀਆਂ ਜੋ ਜੋ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਉਹ ਸਾਰੀਆਂ ਸ਼ੇਅਰ ਕੀਤੀਆਂ ਨੇਗੀਆਂ ਕਿ ਪੰਜਾਬ ਦੇ ਅੰਦਰ ਇਨਵੈਸਟ ਪੰਜਾਬ ਦਾ ਪੋਰਟਲ ਬਣਿਆਗਾ ਔਰ ਪੰਜਾਬ ਪਹਿਲਾ ਸਟੇਟ ਆ ਜਿੱਥੇ ਗ੍ਰੀਨ ਸਟੈਂਪ ਜਿਹੜੀ ਆ, ਗ੍ਰੀਨ ਸਟੈਂਪ ਅਸੀਂ ਸੇਲ ਡੀਡ ਬਣਾਈ ਹੈ, ਤਾਂ ਕਿ ਜਦੋਂ ਵੀ ਕੋਈ ਗ੍ਰੀਨ ਸਟੈਂਪ ਦੇ ਰਾਹੀਂ ਪ੍ਰਾਪਰਟੀ ਪਰਚੇਜ ਕਰਦਾ ਹੈਗਾ ਤਾਂ ਉਹਨੂੰ ਮੈਂ ਸਮਝਦਾ ਕਿਸੇ ਪ੍ਰਕਾਰ ਦੀ ਐਨਓਸੀ ਲੈਣ ਦੀ ਲੋੜ ਨਹੀਂ ਹੁੰਦੀ, ਤਾਂ ਤੁਰੰਤ ਜਿਹੜੀ ਆ ਉਹ ਆਪਣਾ ਯੂਨਿਟ ਸ਼ੁਰੂ ਕਰ ਸਕਦਾ। ਇਸ ਤੋਂ ਬਿਨਾਂ ਹੁਣੀ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਫਾਸਟ ਟਰੈਕ ਜਿਹੜਾ fast track window system, single window system ਸ਼ੁਰੂ ਕੀਤਾ ਹੈਗਾ, ਜਿਹਦੇ ਰਾਹੀਂ 45 ਡੇਜ਼ ਦੇ ਅੰਦਰ, 45 ਦਿਨ ਦੇ ਅੰਦਰ ਸਾਰੀਆਂ ਨੈਸੈਸਰੀ ਪਰਮਿਸ਼ਨ ਜਿਹੜੀਆਂ ਉਹ ਡਿਪਾਰਟਮੈਂਟ ਨੂੰ ਦੇਣੀਆਂ ਹੋਣਗੀਆਂ। ਜੇਕਰ ਕਿਸੇ ਨਾ ਕਿਸੇ ਕਾਰਨ ਉਹ ਨੈਸੈਸਰੀ ਪਰਮਿਸ਼ਨ ਨਹੀਂ ਮਿਲਦੀਆਂ ਤਾਂ 45 ਡੇਜ਼ ਦੇ ਬਾਅਦ, ਆਫਟਰ 45 ਦਿਨ ਤੋਂ ਬਾਅਦ ਜਿਹੜੀ ਡੀਮਡ ਅਪਰੂਵਲ ਜਿਹੜੀ ਆ ਆਪਣੇ ਆਪ, ਯਾਨੀ ਕਿ ਉਸ ਇੰਡਸਟਰੀ ਨੂੰ ਅਪਰੂਵਲ ਮਿਲ ਜੂਗੀ ਤੇ ਇੰਡਸਟਰੀ ਜਿਹੜੀ ਆ ਸ਼ੁਰੂ ਹੋ ਜੂਗੀ। ਉਹਦੇ ਅੰਦਰ ਅਸੀਂ ਆਪਣੇ ਸਾਰੇ ਡਿਪਾਰਟਮੈਂਟ ਦੀ ਅਕਾਊਂਟੇਬਿਲਟੀ, ਰਿਸਪੌਂਸਿਬਿਲਟੀ ਤੈਅ ਕੀਤੀ ਹੈ ਤਾਂ ਕਿ ਪੰਜਾਬ ਜਿਹੜਾ ਉਹ ਦੇਸ਼ ਭਰ ਦੇ ਅੰਦਰ ਸਭ ਤੋਂ ਵੱਧ ਇੰਡਸਟਰੀਅਲਿਸਟ ਜਿਹੜੇ ਪੰਜਾਬ 'ਚ ਆਉਣ, ਇਹਦੇ ਲਈ ਅਸੀਂ ਇਨਸ਼ੋਰ ਕੀਤਾ। ਇਸ ਤੋਂ ਬਿਨਾਂ ਕਲੱਬਿੰਗ, ਡੀ ਕਲੱਬਿੰਗ ਦੀ ਪਾਲਿਸੀ ਅਸੀਂ ਲੈ ਕੇ ਆਏ ਹਾਂਗੇ ਔਰ ਪੰਜਾਬ ਦੇ ਅੰਦਰ ਪੰਜਾਬ ਦੀ ਜਿਹੜੀ ਇੰਡਸਟਰੀ ਪਾਲਿਸੀ ਆ, ਅੱਜ ਦੇਸ਼ ਭਰ ਦੇ ਲੋਕ ਜਿਹੜੇ ਨੇਗੇ, ਦੇਸ਼ ਭਰ ਦੇ ਸਟੇਟ ਜਿਹੜੇ ਨੇਗੇ, ਉਹ ਪੰਜਾਬ ਦੀ ਇੰਡਸਟਰੀਅਲ ਪਾਲਿਸੀ ਨੂੰ ਫੋਲੋ ਕਰ ਰਹੇ ਨੇ। ਸੋ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੀ ਇੰਡਸਟਰੀਅਲ ਪਾਲਿਸੀ ਜਿਹੜੀ ਆ ਉਹ ਕਿੰਨੀ ਸ਼ਾਨਦਾਰ ਬਣੀ ਆ ਔਰ ਪੰਜਾਬ ਦੇ ਅੰਦਰ ਇਨਵੈਸਟਮੈਂਟ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਆ ਰਿਹਾ ਹੈਗਾ। ਔਰ ਇਸ ਤੋਂ ਬਿਨਾਂ ਅਸੀਂ ਹੁਣੀ ਬੜੀ ਜਲਦੀ ਲੀਜ਼ ਹੋਲਡ ਤੋਂ ਫ੍ਰੀ ਹੋਲਡ ਜਿਹੜੀ ਪੰਜਾਬ ਦੀ ਇੰਡਸਟਰੀਅਲ ਪ੍ਰਾਪਰਟੀ ਆ, ਇੰਡਸਟਰੀਅਲ ਪਲਾਟ ਨੇਗੇ, ਉਹਨਾਂ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨ ਜਾ ਰਹੇ। ਉਹਦੇ ਲਈ ਪਾਲਿਸੀ ਜਿਹੜੀ ਤਿਆਰ ਹੋ ਰਹੀ ਆ, ਕਨਵਰਜ਼ਨ ਦੀ ਪਾਲਿਸੀ ਤਿਆਰ ਹੋ ਰਹੀ ਆ। ਜੇਕਰ ਕਿਸੇ ਨਾ ਕਿਸੇ ਕਾਰਨ ਤੁਸੀਂ ਇੱਕ ਇੰਡਸਟਰੀ ਨਹੀਂ ਚਲਾ ਸਕੇ ਤਾਂ ਦੂਸਰੀ ਇੰਡਸਟਰੀ ਦੇ ਲਈ ਤੁਹਾਡੀ ਪਲਾਟ ਨੂੰ, ਤੁਹਾਡੀ ਇੰਡਸਟਰੀ ਦੀ ਜਗ੍ਹਾ ਨੂੰ ਜਿਹੜੀ ਆ ਅਸੀਂ ਕਨਵਰਟ ਕਰ ਦਿਆਂਗੇ, ਉਹਦੇ ਲਈ ਪਾਲਿਸੀ ਤਿਆਰ ਆ ਗਈ। ਸੋ ਲਗਾਤਾਰ ਨਵੀਆਂ ਪਾਲਿਸੀਆਂ ਜਿਹੜੀਆਂ ਪੰਜਾਬ 'ਚ ਅਸੀਂ ਇੰਡਸਟਰੀ ਨੂੰ ਦੇਖਦੇ ਹੋਏ ਬਣਾ ਰਹੇ ਹੈਗੇ। ਸੋ ਪੰਜਾਬ ਦੇ ਅੰਦਰ ਇਨਵੈਸਟਮੈਂਟ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਆ ਰਿਹਾ ਔਰ ਜਦੋਂ ਇਨਵੈਸਟਮੈਂਟ ਆਊਗਾ ਤਾਂ ਮੈਂ ਸਮਝਦਾ ਰੋਜ਼ਗਾਰ ਦੇ ਸਾਧਨ ਜਿਹੜੇ ਨੇ ਉਹ ਪੰਜਾਬ 'ਚ ਬੜੀ ਤੇਜ਼ੀ ਨਾਲ ਪੈਦਾ ਹੋ ਰਹੇ ਨੇਗੇ। ਅੱਜ ਲਗਭਗ 2.5 ਲੱਖ ਤੋਂ ਉੱਪਰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਪਿਛਲੇ 2 ਸਾਲਾਂ 'ਚ ਜਿਹੜਾ ਇੰਡਸਟਰੀ ਦੇ ਅੰਦਰ ਰੁਜ਼ਗਾਰ ਮਿਲੇਗਾ।
ਜੀ, ਅੱਛਾ।
न्यू कंपनीज ने इंटरेस्ट दिखाया है पंजाब में इन्वेस्ट करने का।
बहुत सारी आज के इस कंक्लेव में बहुत सारी कंपनी, जो नई कंपनी आई है, वो अपना इंटरेस्ट शो कर रहे हैं कि हम पंजाब में इंडस्ट्री लाना चाहते हैं, पंजाब में नए यूनिट लाना चाहते हैं। बहुत सारे इंडस्ट्रीज अभी मेरे को मिले हैं, अपने उन्होंने व्यू शेयर किया है कि हम पंजाब में आना चाहते हैं। तो मैं समझता हूँ ये बहुत ही अच्छा प्लेटफार्म अब पंजाब बन चुका है, जहाँ नई इंडस्ट्री आ रही है और नए लोग आ रहे हैं।
ਅੱਛਾ ਚੀਮਾ ਸਾਹਿਬ, ਕਿਤੇ ਨਾ ਕਿਤੇ ਜਿਹੜੇ ਇੰਡਸਟਰੀ ਦੇ ਲੋਕ ਹੈਗੇ ਨੇ, ਮਾਹਿਰ ਲੋਕ ਹੈਗੇ ਨੇ, ਉਹਨਾਂ ਦਾ ਪਲਾਇਨ ਹੋਣਾ ਵੀ ਲਗਾਤਾਰ ਜਾਰੀ ਹੈਗਾ, ਕਿਉਂਕਿ ਪੰਜਾਬ 'ਚ ਇੰਡਸਟਰੀ ਪਲਾਇਨ ਕਰਕੇ ਨਾਲ ਦੇ ਨਾਲ ਦੇ ਸੂਬਿਆਂ 'ਚ ਜਾਰੀ ਹੈ। ਇਹਦੇ ਪਿੱਛੇ ਰੀਜ਼ਨ ਕੀ ਹੈ?
ਦੇਖੋ, ਸੈਂਟਰ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਵਿਤਕਰਾ ਕੀਤਾ ਕਿ ਸਾਡੇ ਗੁਆਂਢੀ ਸੂਬਿਆਂ ਨੂੰ, ਜਿਹੜੀ ਆ ਹਿੱਲ ਸਟੇਟ ਨੂੰ, ਹਿਮਾਚਲ ਪ੍ਰਦੇਸ਼ ਨੂੰ ਜਾਂ ਜੰਮੂ ਕਸ਼ਮੀਰ ਨੂੰ ਕੁਝ ਰਿਆਇਤਾਂ ਦਿੱਤੀਆਂ। ਉਹਦੇ ਲਈ ਮੈਂ ਲਗਾਤਾਰ ਸੈਂਟਰ ਸਰਕਾਰ ਦੇ ਸੰਪਰਕ ਕਰ ਰਿਹਾ ਕਿ ਪੰਜਾਬ ਵੀ ਇੱਕ ਬਾਰਡਰ ਸਟੇਟ ਆ, ਪੰਜਾਬ ਨੂੰ ਰਿਆਇਤਾਂ ਦਿੱਤੀ ਜਾਣ। ਪਰ ਲੇਕਿਨ ਪੰਜਾਬ ਇੱਕ ਬਹੁਤ ਹੀ ਸ਼ਾਨਦਾਰ ਪਲੇਸ ਆ ਜਿਹਦੀ ਮੈਂ ਸਮਝਦਾ ਲਾਅ ਐਂਡ ਆਰਡਰ the position ਠੀਕ ਆ ਔਰ ਪੰਜਾਬ ਦੇ ਅੰਦਰ ਜਿਹੜੀ ਆ ਇਨਵੈਸਟਮੈਂਟ ਉਹ ਉਹਨਾਂ ਸੂਬਿਆਂ ਦੇ ਨਾਲੋਂ ਤੇਜ਼ੀ ਨਾਲ ਵਧ ਰਹੀ ਹੈਗੀ। ਹੁਣ ਤੱਕ ਲਗਭਗ 1 ਲੱਖ ਕਰੋੜ ਤੋਂ ਉੱਪਰ ਦਾ ਨਿਵੇਸ਼ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪੰਜਾਬ 'ਚ ਆ ਚੁੱਕਾ।
ਜੀ, ਅਗਰ ਗੱਲ ਕੀਤੀ ਜਾਵੇ ਤਾਂ ਕਿਉਂਕਿ ਇੱਕ ਵੱਡਾ ਤਬਕਾ ਯੂਪੀ ਬਿਹਾਰ ਦਾ ਇੱਕ ਮਜ਼ਦੂਰ ਪੰਜਾਬ ਦੇ ਵਿੱਚ, ਖਾਸ ਤੌਰ ਤੇ ਲੁਧਿਆਣਾ ਸ਼ਹਿਰ 'ਚ ਰਹਿੰਦੇ ਨੇ, ਤੇ ਇਹਨਾਂ ਦਾ ਪਲਾਨ ਮਤਲਬ ਕਿ ਇਹ।